ਜ਼ਰੂਰੀ ਥੋੜੀ ਇੱਥੋਂ ਲੈਣੀ ਆਪਾਂ ਮਤਲਬ ਦੇਖਣੀ ਹੈ ਇੱਕ ਵਾਰੀ।
ਇਹਨਾਂ ਦੀ ਕਸਟਮਰ ਸਰਵਿਸ ਬਹੁਤ ਬੈਡ ਸੀ।
ਬੜਾ ਭਾਈ ਰੂਡਲੀ ਬਿਹੇਵ ਕਰਦੇ ਬੰਦੇ ਯਾਰ। ਦੋ ਤੇ ਇਹ ਦੇਖੋ ਬੰਦਿਆਂ ਦੇ ਮੂੰਹ ਬਣੇ ਹੋਏ ਆ ਤੇ ਕੁੜੀਆਂ ਦੇ ਮੂੰਹ ਖੁਸ਼ ਆ। ਦੇਖ ਲਓ ਵੀ। ਭਾਜੀ ਹੁਣ ਪਰੌਂਠੇ ਖਵਾਉਂਗੇ?
ਹਾਂਜੀ ਹਾਂਜੀ ਵਲੋਗ ਖਿੱਚ ਕੇ ਰੱਖਿਆ ਤੁਹਾਡਾ ਕੰਮ ਅਸੀਂ ਨਾਲ।
ਧੰਨ
ਇੱਕ ਗੱਲ ਹੁਣ ਇਹ ਵੀ ਆ ਮੂਲੀਆਂ ਵੀ ਨਾਲ ਖਾਧੀਆਂ। ਕਿ ਇਹ ਕਹਿਣਾ ਚਾਹੁੰਦਾ ਮੈਂ ਕਿ ਆਪਦਾ ਸਿਰ ਆਪ ਹੀ ਕੰਧ 'ਚ ਮਾਰਨਾ ਚਾਹੁੰਦਾ ਮੈਂ ਸਵੇਰ ਦੇ ਨਿਕਲੇ ਲਿੱਤਾ ਕੁਛ ਨਹੀਂ ਗਾ।
ਲਓ ਜੀ ਬਾਬੇ ਗੁੱਡ ਮਾਰਨਿੰਗ ਅੱਜ ਆਪਣੀ ਹੈਗਾ ਸ਼ਾਪਿੰਗ ਦੀ ਵਿਆਹ ਦੀ ਸ਼ਾਪਿੰਗ ਦਾ ਦਿਨ ਪਹਿਲਾ। ਸੋ ਹਾਂਜੀ ਐਕਸਾਈਟਡ ਸੋ 6-7 ਸਾਲ ਬਾਅਦ ਕਹਿੰਦੇ ਕਿ ਸ਼ਾਪਿੰਗ ਚੱਲਣ ਲੱਗੀ ਆ ਇੰਡੀਆ ਦੇ ਵਿੱਚ।
ਪੂਰੇ ਅਸੀਂ ਤਾਂ ਸਵੇਰ ਦੇ 4 ਵਜੇ ਦੇ ਉੱਠੇ ਹੋਏ ਆ ਇੰਨੇ
ਓ ਮਾਈ ਗॉड ਓ ਹਾਂਜੀ you are excited brother ਪੈਸੇ ਲਾਉਣ ਨੂੰ।
ਨਾ ਨਾ ਤਾਂ ਹੀ ਕਹਿ ਨਹੀਂ।
ਦੋ ਤੇ ਇਹ ਦੇਖੋ ਬੰਦਿਆਂ ਦੇ ਮੂੰਹ ਬਣੇ ਹੋਏ ਆ ਤੇ ਕੁੜੀਆਂ ਦੇ ਮੂੰਹ ਖੁਸ਼ ਆ। ਦੇਖ ਲਓ ਵੀ। ਕਿਉਂਕਿ ਹੁਣ ਪੈਸੇ ਜਾਣੇ ਆ ਤੇ ਸ਼ਾਪਿੰਗਾਂ ਕਹਿੰਦੇ ਚੱਲ ਪਈਆਂ ਵਿਆਹ ਦੀਆਂ। ਆਇਓ ਫਿਰ ਹੁਣ ਜੋ ਜੋ ਲੈਤਾ। ਅੱਜ ਸ਼ਾਇਦ ਸ਼ੇਰਵਾਨੀ ਲੈਣੀ ਆ। ਹੈ ਪ੍ਰਿਆ?
ਸ਼ੇਰਵਾਨੀ ਲੈ ਬੁੱਕ ਕਰਕੇ ਆਉਂਦੇ ਆ ਅੰਗੇਜਮੈਂਟ ਅੰਗੇਜਮੈਂਟ ਵਾਸਤੇ ਗਾਊਨ ਕਰਨੇ ਆ।
ਸ਼ੇਰਵਾਨੀ ਬੁੱਕ ਕਰਦੇ ਆ। ਓਕੇ। ਤੇ ਇੱਕ ਨਾ ਸ਼ੇਰਵਾਨੀ ਲਈ ਜੁੱਤੀ ਵੀ ਲੈਣੀ ਆਪਾਂ।
ਯਾ ਆਫ ਕੋਰਸ ਉਹ ਤਾਂ ਸਾਰਾ ਨਾਲ ਹੀ ਲਵਾਂਗੇ।
ਤੇ ਸਰਬਾਲੇ ਦੀ ਸ਼ੇਰਵਾਨੀ ਡਿੱਟੋ। ਤੇ ਉਹਦੀ ਵੀ ਜੁੱਤੀ।
ਓਕੇ।
ਲਓ ਜੀ you are very excited brother ਆਵੇ ਇੱਥੋਂ ਇੱਥੋਂ ਇੱਥੋਂ।
ਪਤਾ right side
ਏਦਾਂ ਏਦਾਂ। ਚਲੋ ਵੜ ਜਾ। ਹਾਂ ਪ੍ਰਿਆ ਕਿਵੇਂ ਆ?
ਗੁੱਡ ਗੁੱਡ ਕੈਮ ਯਾ first time in Thar time ride first time ride
ਫਸਟ ਟਾਈਮ Thar ਦੇ ਵਿੱਚ। Thar. ਲਓ ਜੀ ਸਭ ਤੋਂ ਪਹਿਲਾਂ ਕਹਿੰਦੇ ਮੋਗੇ ਆ ਕੇ ਕਹਿੰਦੇ ਨਾਨ ਖਾਣੇ ਆ। ਕਿੰਨੇ ਸਾਲਾਂ ਬਾਅਦ ਨਾਨ ਖਾਣ ਲੱਗੇ ਸਹੀ?
ਰੇੜੀ ਤੋਂ ਤਾਂ 6 ਸਾਲ ਬਾਅਦ ਲੱਗੇ।
ਇੰਡੀਆ ਦੇ ਨਾਨ।
6 4 ਸਾਲ ਬਾਅਦ।
ਤੂੰ 4 ਸਾਲ ਬਾਅਦ ਇਹਨੂੰ 4 ਸਾਲ ਹੋ ਗਏ ਇਹਨੂੰ 6 ਸਾਲ ਹੋ ਗਏ। ਸੋ ਆਇਓ ਭਾਈ ਨੂੰ ਪੁੱਛਦੇ ਆ। ਲੋ ਜੀ ਬਾਈ ਕੋਲ ਨਾਨ ਖਾਣ ਆਏ ਸੀ ਬਾਈ ਕਹਿੰਦਾ ਤੰਦੂਰ ਨਹੀਂ ਤਪਾਇਆ ਜੇ ਭਾਜੀ ਹੁਣ ਪਰੌਂਠੇ ਖਵਾਉਂਗੇ?
हाँ जी
ਕੀ ਚੱਕਰ ਪੈ ਕੀ ਗਿਆ?
अभी तंदूर में टाइम लगेगा बस आधा घंटा तक लगेगा।
ਕਿੰਨਾ ਟਾਈਮ ਲੱਗੂਗਾ? ਓਏ ਹੋਏ ਹੋਏ।
ਫਿਰ ਹੋਰ ਕਿਤੇ ਜਾ ਕੇ ਖਾ ਲੈਂਦੇ ਆ
ਹੋਰ ਕਿਤੇ ਖਾਈਏ ਫਿਰ ਹੁਣ? ਤੂੰ ਤਾਂ ਬਾਈ ਸਾਡਾ ਪਹਿਲਾਂ ਮੂਰਤੀ ਮਾੜਾ ਕਰਤਾ ਦੱਸ ਯਾਰ। ਕੁੜੀਆਂ ਬੜੀਆਂ ਉਮੀਦ ਨਾਲ ਆਈਆਂ ਸੀ ਕਿ ਨਾਨ ਖਾਣੇ ਨਾਨ ਖਾਣੇ।
ਨਹੀਂ ਕੋਈ ਨਹੀਂ ਕੋਈ ਨਹੀਂ ਪਰਾਂਠੇ ਖਾ ਲੈਂਦੇ ਆ ਨਹੀਂ ਪਰੌਂਠੇ ਫੇਰ ਖਾ ਲਾਂਗੇ ਕਿਸੇ ਦਿਨ ਹੋਰ ਫਿਰ
ਚਲੋ ਨਾਨ ਖਾਣੇ ਚਲੋ ਆਜੋ। ਲਓ ਜੀ ਬਾਬੇ ਉਹ ਕਹਿੰਦੇ ਮੋਗੇੋਂ ਮਿਲੇ ਨਹੀਂ ਨਾਨ ਤੇ ਹੁਣ ਆਏ ਜਗਰਾਉਂ ਖਾਣ। ਕਿੰਨੇ ਕਰਾਈ ਕਿੰਨੇ ਦੀ ਪਲੇਟ ਕਰਾਈ?
ਜਾਨੂ ਅਹ ਤਿੰਨ ਪਲੇਟਾਂ ਫੁੱਲ ਹੈ ਦੋ ਹਾਫ ਹਾਫ ਹੈ।
ਓਕੇ ਚਲੋ ਜੀ ਭਾਜੀ ਕਰ ਦਿਓ ਘੈਂਟ ਜੀ ਬਣਾ ਦਿਓ। ਬਹੁਤ ਘੈਂਟ ਚੀਜ਼ ਲਿਖੀ ਆ ਇਹ ਲਿਖੀ ਕਿ ਇਹ ਰੇੜੀ ਕਰਮਾਂ ਵਾਲੀ ਸਵੇਰੇ ਨੂੰ ਭਰੀ ਸ਼ਾਮ ਨੂੰ ਖਾਲੀ। ਇਹ ਭਾਈ ਆ ਚੀਜ਼ ਲਿਖੀ ਸਵੇਰ ਨੂੰ ਵਿਹਲੀ ਸ਼ਾਮ ਨੂੰ ਖਾਲੀ ਹੋ ਜਾਂਦੀ ਫਿਰ ਸ਼ਾਮ ਨੂੰ ਖਾਲੀ। ਭਾਜੀ ਨੇ ਇਗਨੋਰ ਹੀ ਕਰਤਾ ਜੱਸੇ। ਕਹਿੰਦੇ ਮੈਨੂੰ ਵਲੌਗ ਚ ਐਡ ਕਰ ਲਓ। ਤੇ ਭਾਜੀ ਘੈਂਟ ਆ ਫਿਰ। ਇੱਥੋਂ ਖਾਸ ਧਰਮਕੋਟ ਇੱਥੋਂ ਸੌਰੀ ਜਗਰਾਉਂ ਤੋਂ ਹੀ ਆ।
ਹਾਂਜੀ, ਹਾਂਜੀ, ਪੂਰਾ ਖਿੱਚ ਹਾਂਜੀ ਹਾਂਜੀ ਵਲੋਗ ਖਿੱਚ ਕੇ ਰੱਖਿਆ ਤੁਹਾਡਾ ਕੰਮ ਅਸੀਂ ਨਾਲ ਤੁਹਾਡੇ ਆ।
ਧੰਨਵਾਦ ਆਜੋ ਨਾਨ ਖਾ ਲਓ।
ਨਹੀਂ ਨਹੀਂ ਭਾਜੀ ਤੁਸੀਂ ਦੱਸੋ ਕੋਈ ਸੇਵਾ ਜੋਮੈਟੋ 'ਚ ਕੰਮ ਕਰਦੇ ਦੱਸ ਦਿਓ ਕੋਈ ਸੇ
ਨਾ ਨਾ ਭਾਈ, ਧੰਨਵਾਦ। ਓਕੇ ਨਹੀਂ ਨਹੀਂ ਕੋਈ ਨਾ। ਲਓ ਜੀ ਕਹਿੰਦੇ ਛਕੋ ਨਾਨ ਆਜੋ। ਉਹ ਜੀ ਕਹਿੰਦੇ ਕਿ ਖਾ ਪੀ ਕੇ ਨਾਨ ਹੁਣ ਬੈਠੇ ਆ ਕਮਲਿਆਂ ਵਾਂਗੂ। ਹਾਂਜੀ।
ਕਿੱਥੋਂ ਖਾਧਿਆ
ਸਾਲੇ ਪਸੀਨੋ ਪਸੀਨੀ ਹੋ ਗਏ ਨਾਨ ਖਾ ਕੇ।
ਜਲਦੀ ਕਰੋ ਜਲਦੀ
ਕਦੋਂ ਖਾਧੇ ਤੇ
ਅਸੀਂ ਗਏ ਹੋਏ ਬਹੁਤ ਵਾਰੀ ਨੱਕ 'ਚ ਪਾਣੀ ਆਉਣ ਲੱਗ ਗਿਆ। ਉਹਦੇ
ਇੱਕ ਗੱਲ ਹੁਣ ਇਹ ਵੀ ਆ ਮੂਲੀਆਂ ਵੀ ਨਾਲ ਖਾਧੀਆਂ।
ਪਾਦ ਹੀ ਬੜੇ ਵੱਜਣੇ।
ਹਾਏ ਹਾਏ
ਲਓ ਜੀ ਹੁਣ ਚੱਲੇ ਆ ਸਿਓ ਦੀ ਹੱਟੀ ਤੇ।
ਕਿੱਧਰ ਜਾਣਾ ਸਿਓ ਵਾਲੇ ਹੈਗੇ ਕਿੱਥੇ ਆ?
ਪਤਾ ਨਹੀਂ ਇੰਨਾ ਨਹੀਂ ਪਤਾ ਕਿੱਧਰ ਆ ਜਾਨੂ ਓਏ।
ਸਿਓ ਦੀ ਹੱਟੀ ਤੇ ਚੱਲੇ ਓਕੇ ਭਾਜੀ।
ਉਹ ਤਾਂ
ਪੁੱਛ ਲਵੇ ਭਰਾਵਾ ਸੀ ਉਹਦੀ ਹੱਟੀ ਵਲੋਗ ਬੰਦ ਕਰ।
ਜੀ ਬਾਈ ਜੀ ਆ ਰਹੀ ਜਗਰਾਉਂ ਦੀ ਮਾਰਕੀਟ।
ਉਹ ਕੀ ਹੋ ਗਿਆ ਹੁਣ? ਇੱਧਰ ਆ ਸਿਓ ਦੀ ਹੱਟੀ ਭਰਾਵਾ ਕੀ ਕ- ਕਮਲੇ ਹੋਏ ਫਿਰਦੇ ਆ। ਚਲੋ ਠੀਕ ਆ ਬਾਈ ਜੀ ਸਿਓ ਦੀ ਹੱਟੀ ਤੇ ਆਏ ਜਗਰਾਉਂ ਸ਼ਹਿਰ ਚ।
ਮੈਂ ਉਹਨਾਂ ਨੂੰ ਇਹ ਪੁੱਛਣਾ ਤੁਹਾਨੂੰ ਜਾਣਦਾ ਕੌਣ ਇੱਥੇ?
ਕਿਹਨਾਂ ਨੂੰ?
ਉਹ ਸਿਓ ਵਾਲਿਆਂ ਨੂੰ।
ਕਿਉਂ ਕੀ ਹੋਇਆ?
ਭੈਣ ਚੋ ਤੁਸੀਂ ਕਹਿੰਦੇ ਮਸ਼ਹੂਰ ਬੜੀ ਉਹਨਾਂ ਨੂੰ ਤਾਂ ਬੰਦਾ ਨਹੀਂ ਕੋਈ ਜਾਣਦਾ। ਮੈਨੂੰ ਲੱਗਦਾ ਤੁਸੀਂ ਪਹਿਲੇ ਗਾਹਕ ਓਏ ਤੁਸੀਂ ਮੈਨੂੰ ਲੱਗਦਾ ਪਹਿਲੇ ਗਾਹਕ ਹੋਣੇ ਆ ਜਿਨ੍ਹਾਂ ਨੇ ਉਹਨਾਂ ਨੇ ਉਹਨਾਂ ਨੇ ਆਪਣੇ ਪੈਸਿਆਂ ਦੇ ਤਾਂ ਮੱਥਾ ਟੇਕ ਕੇ ਚਲੇ ਗਏ।
ਡਿਵੋਸ਼ਨ ਹੋ ਗਈ ਡਿਵੋਸ਼ਨ
ਜੀ ਆਪਾਂ ਆ ਗਏ ਆ। ਜਿੱਥੇ ਬੁੜੀਆਂ ਨੇ ਰੌਲਾ ਪਾਇਆ ਸਿਓ ਦੀ ਹੱਟੀ ਤੇ ਜਾਣਾ ਲਹਿੰਗੇ ਲੈਣ। ਸੋ ਦੇਖਦੇ ਆ ਪਸੰਦ ਆਉਂਦੇ ਇਹਨਾਂ ਨੂੰ ਕਿ ਨਹੀਂ। ਹੋ ਗਿਆ? ਪਸੰਦ ਆਇਆ ਕੁਛ? ਉਹਨਾਂ ਨੇ ਇੰਨੇ ਦਿਖਾ ਦੇ ਤੁਹਾਨੂੰ।
ਹਾਲੇ ਤਾਂ ਤਿੰਨ ਚਾਰ ਦੇਖੇ ਆ ਵੇਟ ਕਰੋ।
ਭਾਜੀ
ਇਹ ਕਹੂ ਕਿੰਨੇ ਕੁ ਦੇਖਣਗੇ ਤੇਰੇ ਹਿਸਾਬ ਨਾਲ? ਤੈਨੂੰ ਐਕਸਪੀਰੀਅੰਸ ਆ ਤੇਰਾ ਵਿਆਹ ਨੂੰ।
ਵੀਹ ਪੱਚੀ।
ਮੈਂ 30 35 ਤੋਂ ਬਾਅਦ ਮੈਨੂੰ ਭਰੋਸਾ ਨਹੀਂ ਇਹਨਾਂ ਨੂੰ ਪਸੰਦ ਵੀ ਆਊਗਾ।
ਤੇ ਜ਼ਰੂਰੀ ਥੋੜ੍ਹੀ ਇੱਥੋਂ ਲੈਣੀ ਆਪਾਂ ਮਤਲਬ ਦੇਖਣੀ ਹੈ ਇੱਕ ਵਾਰੀ ਜਿੰਨਾ।
ਚਲੋ ਕੋਈ ਨਾ ਵੇਖ ਦੋ ਪਸੰਦ ਆਉਂਦਾ ਕਿ ਨਹੀਂ। ਜੱਸਾ ਉਹ ਸਾਈਡ ਤੇ ਬਾਤ ਆ। ਜੱਸੇ ਵਿਆਹ ਨਾ ਕਰਾਈ ਓਏ। ਲਓ ਜੀ ਹੁਣ ਸ਼ੇਰਵਾਨੀ ਦੇਖਣ ਲੱਗੇ ਆ।
ਕਿਹੜੀ ਟਰਾਈ ਤੈਨੂੰ ਕਿਹੜੀ ਵਧੀਆ ਲੱਗੀ ਆ? ਆਹ ਵਾ ਕੇ ਦੇਖੀ ਜਾਨੂੰ ਆਹ ਵਾਲੀ। ਆਹ ਵਾਲੀ।
ਮੈਨੂੰ ਆਹ ਸੋਹਣੀ ਲੱਗੀ ਫਸਟ ਪ੍ਰਿਆ ਦੇਖੀ ਕਿੱਦਾਂ ਆ ਅਬੇ ਉਹ ਆਏ ਸੀਗੇ ਪਰ ਅੰਦਰਲੇ ਕਹਿੰਦੇ ਕਲਿੱਪ ਥੋੜੇ ਲੈਣ ਨਹੀਂ ਦਿੱਤੇ ਉਹ ਕਹਿੰਦੇ ਭਾਜੋ।
ਆ ਹਾਂ ਉਹੀ ਸੇਮ ਹੀ ਸਾਲਿਆ ਮੈਂ ਹੀ
ਲਓ ਜੀ ਵੀਡੀਓ ਹੀ ਨਹੀਂ ਬਣਾਉਣ ਦਿੱਤੀ।
ਨਹੀਂ ਬਟ ਨਹੀਂ ਬਟ ਇਹਨਾਂ ਦੀ ਕਸਟਮਰ
ਤੇ ਇੱਕ
ਨਹੀਂ ਨਹੀਂ ਕਸਟਮਰ ਸਰਵਿਸ ਬਹੁਤ ਰੂਡ ਹੈ like they are so rude.
ਸਰਵਿਸ ਬਹੁਤ ਬੈਡ ਸੀ।
So ਭਾਜੀ ਬਹੁਤ ਮਤਲਬ ਕਿ
But variety ਵੀ ਨਹੀਂ ਹੈਗੀ
ਨਾਮ ਵੱਡੇ ਦਰਸ਼ਨ ਛੋਟੇ ਬਸ ਕਹਾਵਤ ਸੱਚ ਹੋ ਗਈ ਇਹਨਾਂ ਦੀ।
ਆਹੋ। ਹੁਣ ਆਪਾਂ ਕਿਤੇ ਹੋਰ ਵੇਖਦੇ ਆ। ਬੜਾ ਭਾਜੀ ਰੂਡਲੀ ਬਿਹੇਵ ਕਰਦੇ ਬੰਦੇ ਯਾਰ। ਚਲੋ ਕੋਈ ਚੱਕਰ ਨਹੀਂ। ਹੋਰ ਕਿਤੇ ਬੰਦੇ ਕਹਿੰਦਾ ਦੁਕਾਨਾਂ ਕਿਹੜਾ ਖਤਮ ਹੋ ਜਾਣੀਆਂ।
ਆਹੋ ਪੈਸਾ ਦੇ ਕੇ ਚੀਜ਼ ਲੈਣੀ ਆ।
ਹਾਂਜੀ ਕੋਈ ਪਸੰਦ ਆਇਆ ਸ਼ਹਿਰ ਜਗਰਾਉਂ ਚ?
ਸਵਾਹ ਵੀ ਕੁਛ ਨਹੀਂ ਮਿਲਿਆ ਸਾਨੂੰ।
ਹੁਣ ਆਪਣੇ ਜਿਹੜੇ ਵਲੌਗ ਦੇਖਦੇ ਪਏ ਆ।
ਜਾਂ ਤਾਂ ਉਹਨਾਂ ਨੂੰ ਕੋਈ ਦੱਸੋ ਕੋਈ ਦੁਕਾਨ ਦੁਕਾਨ ਅਸੀਂ ਨਵੇਂ ਸਾਨੂੰ ਪਤਾ ਨਹੀਂ
ਨਹੀਂ ਜਿਹੜੇ ਵਲੌਗ ਦੇਖਦੇ ਪਏ ਉਹਨਾਂ ਨੂੰ ਕੀ ਕਹਿਣਾ ਚਾਹੁੰਦੀ ਜਗਰਾਉਂ ਆਓ।
ਤੇ ਸਿਓ ਦੀ ਹੱਟੀ ਤੇ ਕਦੇ ਵੀ ਪੈਰ ਨਾ ਧਰਿਓ। ਹਾਂ ਮੇਰੇ ਤੋਂ ਸੁਣ ਲੈ।
ਫਾਈਨਲੀ ਫਿਰ ਪਾਰਕਿੰਗ ਚ ਆ ਕੇ ਗੱਡੀ ਲੈਣ। ਕੁਛ ਨਹੀਂ ਮਿਲਿਆ। ਇਹ ਬਾਈ ਵਿਆਹ ਕਰਨਾ ਸੌਖਾ ਆ। ਇਹ ਜਿਹੜੀ ਸ਼ੋਪਿੰਗ ਕਰਨੀ ਆ ਉਹ ਔਖੀ ਆ। ਠੀਕ ਆ ਜੀ? ਕੁਛ ਚੀਜ਼ ਪਸੰਦ ਨਹੀਂ ਆਉਂਦੀ ਲੈਣਾ ਨਹੀਂ ਦੇਣਾ ਨਹੀਂ। ਆਜੋ ਲਓ ਜੀ ਬਾਈ ਜੀ ਮੋਗੇ ਸ਼ਹਿਰ ਦੇ ਵਿੱਚ ਜੇ ਪਾਰਕਿੰਗ ਲਾਤੀ ਨਾ ਤੁਸੀਂ ਤਾਂ ਸਮਝ ਲਓ ਬਹੁਤ ਕੁਛ ਜ਼ਿੰਦਗੀ 'ਚ ਪ੍ਰਾਪਤ ਕਰ ਲਿਆ। ਬਾਗ ਗਲੀ ਦੇ ਬਿਲਕੁਲ ਕੋਲੇ yes right you are right so ਹੁਣ ਆਪਾਂ ਆ ਗਏ ਹਾਂ ਬਾਗ ਗਲੀ ਦੇ ਵਿੱਚ। ਸੋ ਹੁਣ ਮਿਲਦੇ ਆ ਕਿੱਥੇ ਚੱਲੇ ਬਾਗ ਗਲੀ ਦੇ ਵਿੱਚ?
ਆਪਾਂ ਮਾਮੇ ਭਾਂਜੇ।
ਚਲੋ ਜੀ ਆਜੋ ਫਿਰ ਉੱਥੋਂ
ਮਾਮੇ ਭਾਂਜੇ ਕੋਲੇ ਚੱਲੇ ਪਰ ਤੇਲ ਆਪਦਾ ਆਪਦਾ।
ਲੋ ਬਾਈ ਜੀ ਮੋਗੇ ਆ ਗਏ ਆ ਹੁਣ ਦੇਖੋ ਪਸੰਦ ਆਉਂਦਾ ਹੀ ਕੁਛ ਨਹੀਂ।
ਭਾਜੀ ਇੱਥੋਂ ਤਾਂ ਆ ਹੀ ਜਾਏਗਾ
ਆਜੂ ਪੱਕਾ?
ਬਸ ਇਹ ਚੀਜ਼ ਮਿਲਣੀ
ਚੈੱਕ ਕਰੋ।
I think ਆ ਹੀ ਜਾਊਗਾ।
ਉਮੀਦ ਨਾਲ ਆਏ ਤੇਰੇ ਨਾਲ।
ਭਾਜੀ ਮੀਰ ਨਾ ਤੋੜ ਦਿਓ ਯਾਰ।
ਨਹੀਂ ਤੋੜਦੇ।
ਬਾਈ ਜੀ ਸਮੇਂ ਦੇ ਹਿਸਾਬ ਨਾਲ ਦੱਸਿਆ ਜਾਵੇ ਤਾਂ ਪੂਰੇ 8 ਘੰਟੇ ਹੋ ਗਏ ਆ ਸਾਨੂੰ ਘਰੋਂ ਨਿਕਲੇ ਨੂੰ ਜਗਰਾਉਂ ਮੋਗੇ ਦੀ ਵੀ ਕੋਈ ਮੈਂ ਕਿਹਾ ਗਲੀ ਨਹੀਂ ਛੱਡੀ। ਤੇ ਹੁਣ ਇੱਕ ਜਗ੍ਹਾ ਹੋਰ ਗਏ ਸੀ ਉੱਥੋਂ ਵੀ ਨਹੀਂ ਕੋਈ ਪਸੰਦ ਆਇਆ। ਹੁਣ ਪਰਾਂਦੀ ਲਿੱਤੀ ਕੱਲੀ ਉਹ ਉਹ ਵੀ ਕਹਿੰਦੇ ਚਾਰਾਂ ਪੰਜਾਂ ਘੰਟਿਆਂ 'ਚ ਇੱਕ ਚੀਜ਼ ਪਸੰਦ ਆਈ ਆ।
ਸਿਰਫ ਇੱਕ ਚੀਜ਼ ਪਸੰਦ ਆਈ ਪਰਾਂਦੀ।
ਹੁਣ ਟਿਪ ਟੌਪ ਚੱਲੇ ਆ ਵੇਖੋ ਕੋਈ ਪਸੰਦ ਆਉਂਦਾ ਕਿ ਨਹੀਂ ਆ ਜਾਓ ਫਿਰ। ਕਹਿਣਾ ਚਾਹੁੰਦਾ।
ਕਿ ਇਹ ਕਹਿਣਾ ਚਾਹੁੰਦਾ ਮੈਂ ਕਿ ਆਪਦਾ ਸਿਰ ਆਪ ਹੀ ਕੰਧ 'ਚ ਮਾਰਨਾ ਚਾਹੁੰਦਾ ਮੈਂ ਸਵੇਰ ਦੇ ਨਿਕਲੇ ਲਿੱਤਾ ਕੁਛ ਨਹੀਂ ਗਾ।
ਵਿਆਹ ਕਰਾਓ।
ਉਹਨੇ ਦੇ ਕੱਪੜੇ ਲਿੱਤੇ ਮੈਂ ਜਿੰਨੇ ਤੇ ਖਾ ਲਿਆ ਹੋਣਾ ਵਾ।
ਬਹੁਤ ਬਹੁਤ ਮੁਬਾਰਕਾਂ ਇਹਨਾਂ ਨੂੰ ਵਧਾਈਆਂ ਦੋ। ਜਾਨ ਛੁੱਟੀ ਕਾਕੂ।
ਫਾਈਨਲੀ ਇੱਕ ਚੀਜ਼ ਲਿੱਤੀ ਇਹਨਾਂ ਨੇ ਬਾਈ ਜੀ ਫਾਈਨਲੀ
ਫਾਈਨਲੀ ਆਫਟਰ 6 ਆਵਰ
ਲੋ ਬਾਈ ਜੀ ਇਹ ਆ ਬਾਗ। ਇਹਨੇ ਛਿੱਕ ਮਾਰੀ। ਲਓ ਜੀ ਆ ਗਏ ਹੁਣ। ਹਾਂਜੀ ਬੀਬੀ ਨੂੰ ਪਸੰਦ ਆ ਜੇ। ਕੀ ਹੋ ਗਿਆ?
ਫਾਈਨਲੀ ਹੁਣ ਸ਼ੇਰਵਾਨੀ ਲੈਣ ਆ ਗਏ
ਆ ਬੜਾ ਖੇਡਦਾ ਵਲੌਗ ਤੋਂ। ਹਾਂ ਕੀ ਹੋਇਆ?
ਉਹ ਮੈਂ ਕਹਾਂ ਮੂੰਹ 'ਚ ਦੇ ਦੇ।
ਸ਼ੇਰਵਾਨੀ ਲੈਣ ਆਏ ਆ ਫਾਈਨਲੀ ਹੁਣ ਪਸੰਦ ਆ ਜੇ।
ਆ ਜਾਣੀ ਆ ਜਾਣੀ ਪਸੰਦ ਸ਼ੇਰਵਾਨੀ। ਹਾਂ ਪ੍ਰਿਆ ਤੇਰੇ ਤੇਰੇ ਅਕੋਰਡਿੰਗ ਲਿਆ ਜੂ ਪਸੰਦ?
ਅਜੇ ਸੱਚ ਕੁੜੀ ਦਾ ਲੱਭਣੀ ਆ
ਵੀਡੀਓ ਬਣਾ ਦੇਤੀ ਉਹਨਾਂ ਨੇ।
ਕਿਹੜੀ? ਹਾਂ ਕਹਿ ਤਾ।
ਫਿਰ ਫਿਰ ਆ ਜੂਗੀ।
ਤੈਨੂੰ
ਆ ਆ ਵਾਲੀ ਨੀਚੇ ਵਾਲੀ ਆ ਵੀ ਸੋਹਣੀ ਆ ਵਾਲੀ ਬੜੀ ਰੋਇਲ ਲੁੱਕ
ਲਓ ਬਾਬੇ ਹੁਣ ਸ਼ੇਰਵਾਨੀ ਪਸੰਦ ਕਰਨ ਆਏ ਆ
ਆ ਡੀਸੈਂਟ ਜੀ ਹੈ ਨਾ ਲਾਈਕ
ਹਾਂ ਰੋਇਲ ਜੀ ਲੁੱਕ ਲੱਗ ਰਹੀ ਹੈ
ਮੁੜ ਤੁੜ ਕੇ ਮੋਗੇ 'ਚ ਪਸੰਦ ਆਉਣ ਲੱਗੀ ਆ ਕਿ ਨਹੀਂ?
ਜਿਵੇਂ ਮੋੜ ਘੋੜ ਖੋ- ਖੋਤੀ ਬੋੜ ਥੱਲੇ
ਬੋਰਡ ਥੱਲੇ।
ਬਟ
ਪਰ ਨਹੀਂ ਏਦਾਂ ਨਹੀਂ ਬਾਈ ਮੋਗੇ 'ਚ ਪਸੰਦ ਆ ਗਈ ਚੀਜ਼।
ਹਾਂ ਬਹੁਤ ਬਹੁਤ ਚੀਜ਼ਾਂ ਮਿਲ ਗਈਆਂ।
ਆਪਦਾ ਸ਼ਹਿਰ ਜਿਹੜਾ ਆ ਆਪਦਾ ਹੀ
ਸ਼ਹਿਰ ਆਪਦਾ ਹੀ ਹੁੰਦਾ।
ਚੀਜ਼ਾਂ ਬਹੁਤ ਮਿਲ ਗਈਆਂ ਮੋਗੇ 'ਚੋਂ।
ਬਟ ਆਪਾਂ ਨੂੰ ਇਹ ਲੱਗਦਾ ਕਿ ਦੂਜੇ 'ਚ ਵਧੀਆ ਮਿਲੂਗਾ ਬਟ ਨਹੀਂ
ਨਹੀਂ ਏਦਾਂ ਨਹੀਂ ਹੋ ਸਕਦਾ ਭਾਜੀ ਇਸ ਤੋਂ ਵੀ ਤਾਂ ਹੋਵੇ ਕੁਝ
ਮੋਗਾ ਮੋਗਾ ਹੀ। ਹਾਂ।
ਯਾਰ ਮੈਨੂੰ ਆ ਜ਼ਿਆਦਾ ਸੋਹਣੀ ਲੱਗੀ ਆ ਆ
ਇਸ ਤੋਂ ਤਾਂ ਤਾਂ ਰੱਬ ਦਾ ਨਾਂ ਹੀ ਆ
ਆ ਗਈ ਪਸੰਦ ਕਿ ਨਹੀਂ?
ਨਹੀਂ ਡਿਸੈਂਟ ਹੈ ਹਾਂਜੀ ਹਾਂਜੀ
ਅਹ ਹਜੇ ਇੱਕ ਮਤਲਬ ਕਿ 50% ਪਸੰਦ ਆ ਗਈ ਆ ਜਿਹੜੀ ਫਾਈਨਲ ਉਹ ਨਹੀਂ ਦਿਖਾਉਣੀ
ਜਿਹੜੀ ਫਾਈਨਲ ਵਾਲਾ ਨਾ ਉਹ ਨਹੀਂ ਦਿਖਾਉਣੀ ਆਪਾਂ।
ਹਾਂ ਇਹ ਸੋਹਣੀ ਆ ਦਿਖਾਣੀ
ਆ ਵਾਹ ਉਹ ਉਹ।
ਬਾਕੀ ਵੀਰੇ ਤੁਸੀਂ ਨਾ 24 ਨੂੰ ਜਾਂ 25 ਨੂੰ ਕੋਲ ਆ ਜਿਓ।
ਬਾਕੀ ਅਸੀਂ 24 ਨੂੰ ਆ ਜਾਂਗੇ ਜੀ।
ਫਿਟਿੰਗ ਫਿਟਿੰਗ ਦੁਬਾਰਾ ਚੈੱਕ ਕਰਕੇ ਭਾਵੇਂ ਨਾਲ ਲੈ ਜਿਓ ਬਾਰ ਬਾਰ ਆਪਾਂ
ਬਸ
ਸਭ ਕੁਝ ਓਕੇ ਅਗਰ ਡਿਲੀਵਰ ਦੇ ਦਾਂਗੇ ਜੇ ਥੋੜਾ ਬਹੁਤਾ ਕੁਝ।
ਲਓ ਜੀ ਫਾਈਨਲੀ ਕਹਿੰਦੇ ਕਿ ਸ਼ੇਰਵਾਨੀ ਪਸੰਦ ਆ ਗਈ ਆ ਤੇ ਹੁਣ ਕਹਿੰਦੇ ਕਿ ਆਪਦੇ ਮੈਰਿਜ ਤੋਂ ਦੋ ਤਿੰਨ ਦਿਨ ਪਹਿਲਾਂ ਆ ਕੇ ਫਿਟਿੰਗ ਕਰਾ ਕੇ ਡਨ ਕਰ ਦਿਓ। ਬਹੁਤ ਬਹੁਤ ਧੰਨਵਾਦ ਤੁਸੀਂ ਮੇਰੀ ਅੱਜ ਕਰਾਤੀ ਡਨ ਸ਼ੇਰਵਾਨੀ।
ਯਾ ਮੈਂ ਤੈਨੂੰ ਕਿਹਾ ਸੀ ਆਪਾਂ ਸਾਰੇ ਕੰਮ ਡਨ ਕਰਾ ਦੇਣੇ।
ਯਾਰ ਮੇਰਾ ਫੋਨ ਦੇ ਓਕੇ ਜੀ ਅੰਕਲ ਜੀ thank you ਜੀ
ਤੇ ਕਰਾਵਾਂਗੇ ਵੀ ਵਧੀਆ ਉਹਨਾਂ ਚੁਆਇਸ ਜਾਨੂ
ਚੁਆਇਸ ਹਾਂ ਚੁਆਇਸ ਦੇ ਅਕੋਰਡਿੰਗ ਹੁਣ ਜੁੱਤੀ ਦਾ ਪੁੱਛੋ ਜੁੱਤੀ।
ਫਿਰ ਸਵੇਰੇ ਆਉਣਗੇ ਜੀ ਪ੍ਰਿਆ ਪਲੀਜ਼ ਗੋ
ਉਧਰ ਉਧਰ
ਅੱਛਾ ਸੋ ਜੁੱਤੀ ਉਦੋਂ ਮਿਲੂਗੀ ਆ ਜਾਓ ਫਿਰ।
ਉਦੋਂ ਹੀ ਮਿਲਣੀ ਆ ਤੇਰੇ ਨਾਲ ਆਵਾਂਗੇ 24 ਤਰੀਕ
ਕੱਲ ਦੇਖ ਲਈ ਕੱਲ ਹੀ ਵੇਖਾਂਗੇ ਝਲਕ ਵੀ।
ਐਵੇਂ ਉਹਨਾਂ ਦਾ ਵੀ ਟਾਈਮ।
ਹੁਣ ਫਿਰ ਅਗਲਾ ਪ੍ਰੋਗਰਾਮ।
ਅਗਲਾ ਪ੍ਰੋਗਰਾਮ ਘਰੇ ਜਾ ਕੇ।
ਘਰ ਨੂੰ ਅਗਲਾ ਪ੍ਰੋਗਰਾਮ ਕੱਲ ਨੂੰ ਫੇਰ ਦੁਬਾਰਾ ਆਣਾ ਹੈ
ਚਲੋ ਜੀ ਫਿਰ ਧਰਮਕੋਟ ਚੱਲੇ ਆ। ਹੁਣ ਮੇਰੇ ਹਿਸਾਬ ਨਾਲ ਤਾਂ ਵਲੌਗ the and ਬਾਕੀ ਕਹਿੰਦੇ ਕਿ ਕੱਲ ਫੇਰ ਆਵਾਂਗੇ। ਕੱਲ ਦਾ ਨਵਾਂ ਵਲੌਗ ਲੈ ਕੇ ਤੁਹਾਡੇ ਸਾਹਮਣੇ।
ਕੱਲ ਨੂੰ ਬਸੰਤ ਤੇ।
ਸੋ ਕੱਲ ਬਸੰਤ ਆ ਸੱਚ ਕੱਲ ਦਾ ਬਸੰਤ ਦਾ ਪ੍ਰੋਗਰਾਮ ਸੋ ਵਲੌਗ ਨੂੰ ਕਿ ਸਬਸਕ੍ਰਾਈਬ ਕਰ ਦਿਓ।
ਸਬਸਕ੍ਰਾਈਬ ਕਰ ਲਓ ਲਾਈਕ ਕਰ ਲਓ ਸ਼ੇਅਰ ਐਂਡ ਪੂਰਾ।
ਤੇ ਵਿਆਹ ਦਾ ਚਾਹ ਪੂਰਾ ਸੋ ਸਤਿ ਸ੍ਰੀ ਅਕਾਲ ਜੀ।
ਚੱਲ ਯਾਰ।